Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਘੈਂਟ ਜਿਹੀ ਵੀਡੀਓ ਸ਼ੇਅਰ ਕਰ ਰਹੀ ਹਾਂ, ਜਿਹਦੇ ਵਿੱਚ ਆਪਾਂ ਆਲੂ ਸਮੋਸਾ ਬਣਾਵਾਂਗੇ ਤੇ ਇਹ ਆਪਾਂ ਸਮੋਸੇ ਦੀ ਸ਼ੇਪ ਨਹੀਂ ਦੇਵਾਂਗੇ, ਸ਼ੇਪ ਆਪਾਂ ਚੇਂਜ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਟਾ ਲੈ ਲਾਂਗੇ। ਇਹਦੇ ਵਾਸਤੇ ਇੱਕ ਕੱਪ ਆਪਾਂ ਨੇ ਆਟਾ ਲੈ ਲਿਆ। ਆਟਾ ਲੈਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਮਤਲਬ ਇੱਕ ਟੇਬਲ ਸਪੂਨ ਆਇਲ ਦਾ, ਤੇ ਆਇਲ ਨਾ ਰਿਫਾਈਨਡ ਆਇਲ ਯੂਜ਼ ਕਰ ਰਹੇ ਹਾਂ ਆਪਾਂ। ਉਹਨੂੰ ਚੰਗੇ ਤਰੀਕੇ ਦੇ ਨਾਲ ਇਹਦੇ ਵਿੱਚ ਮਿਕਸ ਕਰ ਦਾਂਗੇ। ਤੁਸੀਂ ਇਹਦੇ ਵਿੱਚ ਜੋ ਵੀ ਆਇਲ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਨਮਕ ਦਾ। ਨਮਕ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਜਿਹੜੇ ਆਪਣੇ ਬਲੈਕ ਸੀਡਸ ਹੁੰਦੇ ਨੇ ਨਾ, ਮਤਲਬ ਜੇ ਉਹ ਉਹ ਐਡ ਕਰ ਦਾਂਗੇ ਇੱਕ ਚਮਚ। ਇੱਕ ਚਮਚ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਗੁੰਨ ਲਵਾਂਗੇ ਆਟੇ ਨੂੰ ਤੇ ਇਹਦਾ ਡੋ ਲਗਾ ਕੇ ਤਿਆਰ ਕਰ ਲਾਂਗੇ ਆਪਾਂ। ਤੇ ਜਲਦੀ ਜਲਦੀ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਛੱਡ ਕੇ ਜਾਇਓ ਇੱਕ ਆਪਣਾ ਪਿਆਰਾ ਜਿਹਾ। ਤੇ ਆਪਾਂ ਇਹਨੂੰ ਗੁੰਨ ਕੇ ਚੰਗੀ ਤਰੀਕੇ ਦੇ ਨਾਲ ਆਪਾਂ ਇਹਦਾ ਡੋ ਬਣਾ ਕੇ ਨਾ ਇਹਨੂੰ ਸਾਈਡ ਤੇ ਉਸ ਉੱਪਰ ਥੋੜ੍ਹਾ ਜਿਹਾ ਆਇਲਿੰਗ ਲਗਾ ਕੇ ਉਸ ਤੋਂ ਬਾਅਦ ਇਹਨੂੰ ਸਾਈਡ ਤੇ ਰੈਸਟ ਕਰਨ ਲਈ ਰੱਖ ਦਾਂਗੇ। ਤੇ ਦੂਸਰੀ ਸਾਈਡ ਆਪਾਂ ਜਿਹੜਾ ਆਲੂ ਵਾਲਾ ਮਿਕਸਚਰ ਉਹ ਤਿਆਰ ਕਰਨਾ ਹੈਗਾ। ਉਹਨੂੰ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੇ ਦੋ ਉਬਲੇ ਹੋਏ ਆਲੂ ਲੈ ਲਏ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਇੱਕ ਚਮਚ ਆਪਾਂ ਨੇ ਪਿਆਜ਼ ਲੈ ਲਿਆ ਕੱਟਿਆ ਹੋਇਆ ਬਰੀਕ, ਆਪਾਂ ਨੇ ਹਰੀਆਂ ਮਿਰਚਾਂ ਲੈ ਲੈਣੀਆਂ ਨੇ ਤੇ ਚਿਲੀ ਫਲਿਕਸ ਐਡ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਨਮਕ ਐਡ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਜੀਰੇ ਜੀਰਾ ਪਾਊਡਰ, ਜੀਰਾ ਪਾਊਡਰ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹਲਦੀ ਕਲਰ ਵਾਸਤੇ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਤੇ ਉਸ ਤੋਂ ਬਾਅਦ ਆਪਾਂ ਧਨੀਏ ਦਾ ਪਾਊਡਰ। ਧਨੀਏ ਦਾ ਪਾਊਡਰ ਪਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਚਾਟ ਮਸਾਲਾ ਪਾ ਦਾਂਗੇ। ਚਾਟ ਮਸਾਲੇ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੀਆ ਹਰਾ ਧਨੀਆ ਪਾ ਦਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਤੇ ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਲੱਗਦੀਆਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹਦੇ ਇਹਦੇ ਵਿੱਚ ਆਪਾਂ ਦੋ ਟੇਬਲ ਸਪੂਨ ਕੋਰਨ ਕੋਰਨਫਲਾਵਰ ਦੇ ਵੀ ਐਡ ਕਰ ਦਾਂਗੇ। ਕੋਰਨਫਲਾਵਰ ਐਡ ਕਰਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰਕੇ ਰੱਖਾਂਗੇ ਇੰਨੇ ਸਾਈਡ ਤੇ। ਦੂਸਰੀ ਸਾਈਡ ਆਪਾਂ ਜਿਹੜਾ ਆਟੇ ਦਾ ਡੋ ਲਗਾਇਆ, ਆਟਾ ਜਿਹੜਾ ਆਪਾਂ ਡੋ ਲਗਾਇਆ ਸੀ, ਉਹਦਾ ਆਪਾਂ ਇੱਕ ਆਟੇ ਦਾ ਇੱਕ ਡੋ ਲੈ ਲਾਂਗੇ ਤੇ ਥੋੜ੍ਹਾ ਜਿਹਾ ਡੋ ਲੈ ਕੇ ਆਪਾਂ ਉਹਨੂੰ ਨਾ ਚੰਗੀ ਤਰੀਕੇ ਦੇ ਨਾਲ, ਜਿਵੇਂ ਆਪਾਂ ਰੋਟੀ ਵੇਲਦੇ ਹਾਂ, ਉਸ ਤਰੀਕੇ ਦੇ ਨਾਲ ਆਪਾਂ ਉਹਦੇ 'ਤੇ ਆਟਾ ਲਗਾ ਕੇ ਚੱਕਲੇ 'ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਵੇਲ ਲਾਂਗੇ। ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੀਆਂ ਨੇ, ਉਹ ਮੈਨੂੰ ਜ਼ਰੂਰ ਦੱਸਿਆ ਕਰੋ। ਤੇ ਮੈਂ ਸ਼ਾਰਟ ਵੀਡੀਓ ਵੀ
ਸ਼ਾਰਟ ਵੀਡੀਓ ਆਪਾਂ ਡੇਲੀ ਅਪਲੋਡ ਕਰਦੇ ਹੁੰਦੇ ਆਂਗੇ। ਇਹਦੇ ਕਰਕੇ ਆਪਾਂ ਨੇ ਇਹਨੂੰ, ਚਲੋ ਹੁਣ ਇਹਨਾਂ ਨੇ ਰਾਊਂਡ ਰਾਊਂਡ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਵੇਲ ਲਿਆ ਸੀ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਸਟਫਿੰਗ ਆ, ਉਹ ਆਪਾਂ ਇਹਦੇ ਵਿੱਚ ਚੰਗੀ ਤਰੀਕੇ ਦੇ ਨਾਲ ਮਤਲਬ ਫਿਲ ਕਰ ਦਾਂਗੇ ਸਾਰੇ ਉੱਤੇ। ਚੰਗੀ ਤਰੀਕੇ ਦੇ ਨਾਲ ਇਹਦੀ ਸਟਫਿੰਗ ਹੈ ਜਿੰਨੀ ਵੀ ਆਲੂ ਵਾਲੀ, ਉਹ ਆਪਾਂ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਲਗਾ ਦਾਂਗੇ, ਤਾਂ ਕਿ ਜਿਹੜਾ ਆਪਣਾ ਆਲੂ ਸਮੋਸਾ ਨਾ ਉਹ ਬਹੁਤ ਹੀ ਟੇਸਟੀ ਤੇ ਮਤਲਬ ਉਹਦੇ ਸਟਫਿੰਗ ਪ੍ਰੋਪਰ ਪੂਰੀ ਹੋਣੀ ਚਾਹੀਦੀ ਹੈ। ਮਤਲਬ ਸਟਫਿੰਗ ਦੇ ਵਿੱਚ ਤੁਸੀਂ ਕੋਈ ਵੀ ਕੰਜੂਸੀ ਵਗੈਰਾ ਨਹੀਂ ਕਰਨੀ। ਆਰਾਮ ਨਾਲ ਜਿੰਨੀ ਤੁਸੀਂ ਸਟਫਿੰਗ ਉਹਨੂੰ ਵਿੱਚ ਚਾਹੀਦੀ ਹੈ ਨਾ, ਉਸ ਹਿਸਾਬ ਨਾਲ ਆਪਾਂ ਉਹਦੇ ਵਿੱਚ ਚੰਗੀ ਤਰੀਕੇ ਦੇ ਨਾਲ ਫੈਲਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਰੋਲ ਬਣਾ ਰੋਲ ਕਰ ਦਾਂਗੇ ਰਾਊਂਡ ਰਾਊਂਡ ਕਰਕੇ। ਇਹਦਾ ਚੰਗੀ ਤਰੀਕੇ ਦੇ ਨਾਲ ਮਤਲਬ ਰੋਲ ਬਣਾ ਦਾਂਗੇ। ਰੋਲ ਬਣਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਨੂੰ ਰੋਲ ਕਰਕੇ ਤੇ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਹੀ ਥੋੜ੍ਹਾ ਜਿਹਾ ਵਧਾ ਦਾਂਗੇ ਇਹਨੂੰ। ਵਧਾਉਣ ਤੋਂ ਬਾਅਦ ਆਪਾਂ ਇੱਕ ਚਾਕੂ ਲੈ ਲਾਂਗੇ। ਚਾਕੂ ਦੇ ਨਾਲ ਨਾ ਇਹਦੀ ਥੋੜ੍ਹੀ ਜਿਹੀ ਸਾਈਡ ਕੱਟ ਕੇ, ਜਿਹਦੇ ਵਿੱਚ ਥੋੜ੍ਹਾ ਜਿਹਾ ਆਲੂ ਦਾ ਉਹ ਨਹੀਂ ਹੈਗਾ, ਬਾਕੀ ਸਾਰੇ ਪੀਸਿਸ ਨੂੰ ਆਪਾਂ ਇੱਕ ਸਾਈਜ਼ ਦੇ ਵਿੱਚ ਕੱਟ ਕਰ ਲਾਂਗੇ। ਪ੍ਰੋਪਰ ਇੱਕ ਸਾਈਜ਼ ਰੱਖਾਂਗੇ ਆਪਾਂ, ਤਾਂ ਕਿ ਕਿਉਂਕਿ ਇੱਕ ਸਾਈਜ਼ ਚੀਜ਼ ਦਾ ਹੋਊਗਾ, ਉਹ ਦੇਖਣ ਦੇ ਵਿੱਚ ਵੀ ਸੋਹਣੀ ਲੱਗੂਗੀ ਤੇ ਖਾਣ ਦੇ ਵਿੱਚ ਵੀ ਵਧੀਆ ਲੱਗੂਗੀ ਤੇ ਆਪਾਂ ਸਰਵ ਕਰਨ ਦੇ ਹੋਏ ਵੀ ਆਪਾਂ ਨੂੰ ਸ਼ਰਮਿੰਦਗੀ ਨਹੀਂ ਹੋਊਗੀ ਤੇ ਮਤਲਬ ਉਸ ਹਿਸਾਬ ਨਾਲ ਆਪਾਂ ਇਹਨੂੰ ਕਿਸੇ ਨੂੰ ਵੀ ਸਰਵ ਕਰ ਸਕਦੇ ਹਾਂ, ਖਿਲਾ ਸਕਦੇ ਹਾਂ ਗੈਸਟ ਵਗੈਰਾ ਨੂੰ। ਆਪਾਂ ਨੇ ਇਹਦੇ ਪੀਸਿਸ ਤੁਸੀਂ ਦੇਖ ਸਕਦੇ ਹੋ ਕੱਟ ਕਰ ਲਏ, ਤੁਸੀਂ ਦੇਖ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਨਾ ਆਪਾਂ ਇਹਦੇ ਜਿਹੜੇ ਪੀਸ ਹੈ ਉਹਨੂੰ ਥੋੜ੍ਹਾ ਜਿਹਾ ਹੱਥ 'ਚ ਲੈ ਕੇ ਤੁਸੀਂ ਦੇਖ ਸਕਦੇ ਹੋ ਆਪਾਂ ਥੋੜ੍ਹਾ ਸਹੀ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਆਇਲ ਨੂੰ ਗਰਮ ਹੋਣ ਲਈ ਰੱਖਤਾ ਸੀਗਾ ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹਨੂੰ ਆਪਾਂ ਮੀਡੀਅਮ ਹੀਟ ਦੇ ਉੱਤੇ ਫਰਾਈ ਕਰ ਲਾਂਗੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਸਾਰੀ ਸਾਰੀ ਸਾਈਡ ਤੋਂ, ਜਦ ਤੱਕ ਇਹ ਗੋਲਡਨ ਬਰਾਊਨ ਨਹੀਂ ਹੁੰਦੇ ਤਦ ਤੱਕ ਆਪਾਂ ਇਹਨਾਂ ਨੂੰ ਤੇ ਚੰਗੀ ਤਰੀਕੇ ਦੇ ਨਾਲ ਪਕਾ ਲਾਂਗੇ। ਤੇ ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਚੈਨਲ ਨੂੰ। ਤੇ ਜਿਵੇਂ ਜਿਵੇਂ ਇਹਨਾਂ ਦਾ ਕਲਰ ਚੇਂਜ ਹੁੰਦਾ ਹੋਊਗਾ ਉਸ ਹਿਸਾਬ ਨਾਲ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਾਂਗੇ। ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ, ਮਤਲਬ ਤਕਰੀਬਨ ਪੰਜ ਤੋਂ ਸੱਤ ਮਿੰਟ ਲੱਗ ਜਾਣਗੇ ਇਹਨਾਂ ਨੂੰ ਪੱਕਣ ਵਾਸਤੇ। ਪੰਜ ਸੱਤ ਮਿੰਟਾਂ ਬਾਅਦ ਆਪਣੇ ਜਿਹੜੇ ਇਹ ਆਲੂ ਵਾਲੇ ਸਮੋਸੇ ਨੇਗੇ, ਜਿਹੜੇ ਆਪਾਂ ਅਲੱਗ ਸ਼ੇਪ ਦੇ ਵਿੱਚ ਬਣਾਏ ਹੈਗੇ, ਬਣ ਕੇ ਬਿਲਕੁਲ ਰੈਡੀ ਹੋ ਜਾਣਗੇ ਤੇ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ ਇਸ ਟਾਈਮ। ਤੇ ਇਸ ਟਾਈਮ ਆਪਾਂ ਨੇ ਇਹਨਾਂ ਦੀ ਸਾਈਡ ਚੇਂਜ ਕਰਤੀ ਸੀ। ਹੁਣ ਜਿਹੜੇ ਆਪਣੇ ਆਲੂ ਵਾਲੇ ਸਮੋਸੇ ਉਹ ਬਣ ਕੇ ਰੈਡੀ ਹੋ ਗਏ। ਹੁਣ ਆਪਾਂ ਇਹਨਾਂ ਨੂੰ ਕਿਸੇ ਵੀ ਬਰਤਨ ਦੇ ਵਿੱਚ ਕੱਢ ਲਵਾਂਗੇ ਤੇ ਇਹਨੂੰ ਤੁਸੀਂ ਸੌਸ ਦੇ ਨਾਲ ਸਰਵ ਕਰ ਸਕਦੇ ਹੋ। ਤੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿੰਨੇ ਜ਼ਿਆਦਾ ਦੇਖਣ ਦੇ ਵਿੱਚ ਵੀ ਯਮੀ ਲੱਗ ਰਹੇ ਨੇ। ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ। ਤਦ ਤੱਕ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਬਾਏ।